ਕਿਹੜੇ ਇਹ ਤੀਹ ਪੈਂਤੀ ਜਾਣੇ, ਅਸੀਂ ਬਾਰਾਂ ਜਾਣੇ ਸੀ। ਉਹ ਬ- ਉੱਥੇ ਆਪਣਾ ਬੁਲਟ ਕੀ ਬਾਦੀ ਗਏ ਵੇ ਇਹਨਾਂ ਦੇ ਘਰ ਦੇ ਲਵੀ। ਨਾ ਨਾ ਨਾ, ਅਹ ਸ਼- ਆਪਣਾ ਲੜਿਆ ਗਿਆ ਸੀ ਪੰਜ ਕੁ ਛੇ, ਸਾਢੇ ਕੁ ਪੰਜ ਵਜੇ। ਗੱਲ ਤਾਂ ਟਾਈਮ ਬੰਨਦਾ ਸੀ, ਇੱਕ ਮੁੰਡਾ ਜਿਹਾ ਸੀ ਮੰਡੀ ਮੰਡੀ ਵਾਲਾ, ਉਹ ਟਾਈਮ ਬੰਨਦਾ ਸੀਗਾ, ਬੰਨਦਾ ਉਹਦਾ ਹਾਰੀ ਨੀ ਚੱਲ ਤੋਂ ਤਿੰਨ ਜਾਣੇ ਸਾਨੂੰ ਲਾਗਾ ਅੜ ਗਏ ਸੀਗੇ। ਬੰਟੀ ਨੂੰ ਨੀ ਪਤਾ ਸ਼ਾਇਦ, ਪਤਾ ਹੋਊ ਬੰਟੀ ਨੂੰ ਵੀ। ਤੂੰ ਆ ਕੇ ਪੁੱਛ ਲਈ ਬਈ ਆਪਦੇ ਆ ਜਿਹੜੇ ਵੀ ਜੱਦ ਤੇਰੇ ਬੰਦੇ ਹੈਗੇ ਵੀ ਭਾਈ, ਤੂੰ ਆਪ ਹੀ ਕਹਿ ਦੀ ਉਹਨਾਂ ਨੂੰ, ਕਹੇ ਰਵੀ ਦੀ ਲੜਾਈ ਆ, ਮੇਰੀ ਆਪਦੀ ਲੜਾਈ ਆ ਇਹ। ਬਾਅਦ ਜਦੋਂ ਤੈਨੂੰ ਫੋਨ ਲਾਇਆ, ਤੈਨੂੰ ਲੋੜ ਹੀ ਨੀ ਭੈਣ ਦੀ ਲੜਨ। ਹਾਂ, ਹੋਰ ਰੈਟਾ ਕਿਹੜੇ ਇਹ ਤੀਹ ਪੈਂਤੀ ਜਾਣੇ, ਅਸੀਂ ਬਾਰਾਂ ਜਾਣੇ ਸੀ। ਉਹ ਬ- ਉੱਥੇ ਆਪਣਾ ਬੁਲਟ ਕੀ ਬਾਦੀ ਗਏ ਵੇ ਇਹਨਾਂ ਦੇ ਘਰ ਦੇ ਲਵੀ। ਨਾ ਨਾ ਨਾ, ਅਹ ਸ਼- ਆਪਣਾ ਲੜਿਆ ਗਿਆ ਸੀ ਪੰਜ ਕੁ ਛੇ, ਸਾਢੇ ਕੁ ਪੰਜ ਵਜੇ। ਗੱਲ ਤਾਂ ਟਾਈਮ ਬੰਨਦਾ ਸੀ, ਇੱਕ ਮੁੰਡਾ ਜਿਹਾ ਸੀ ਮੰਡੀ ਮੰਡੀ ਵਾਲਾ, ਉਹ ਟਾਈਮ ਬੰਨਦਾ ਸੀਗਾ, ਬੰਨਦਾ ਉਹਦਾ ਹਾਰੀ ਨੀ ਚੱਲ ਤੋਂ ਤਿੰਨ ਜਾਣੇ ਸਾਨੂੰ ਲਾਗਾ ਅੜ ਗਏ ਸੀਗੇ। ਬੰਟੀ ਨੂੰ ਨੀ ਪਤਾ ਸ਼ਾਇਦ, ਪਤਾ ਹੋਊ ਬੰਟੀ ਨੂੰ ਵੀ। ਤੂੰ ਆ ਕੇ ਪੁੱਛ ਲਈ ਬਈ ਆਪਦੇ ਆ ਜਿਹੜੇ ਵੀ ਜੱਦ ਤੇਰੇ ਬੰਦੇ ਹੈਗੇ ਵੀ ਭਾਈ, ਤੂੰ ਆਪ ਹੀ ਕਹਿ ਦੀ ਉਹਨਾਂ ਨੂੰ, ਕਹੇ ਰਵੀ ਦੀ ਲੜਾਈ ਆ, ਮੇਰੀ ਆਪਦੀ ਲੜਾਈ ਆ ਇਹ। ਬਾਅਦ ਜਦੋਂ ਤੈਨੂੰ ਫੋਨ ਲਾਇਆ, ਤੈਨੂੰ ਲੋੜ ਹੀ ਨੀ ਭੈਣ ਦੀ ਲੜਨ। ਹਾਂ, ਹੋਰ ਰੈਟਾ ਕਿਹੜੇ ਇਹ ਤੀਹ ਪੈਂਤੀ ਜਾਣੇ, ਅਸੀਂ ਬਾਰਾਂ ਜਾਣੇ ਸੀ। ਉਹ ਬ- ਉੱਥੇ ਆਪਣਾ ਬੁਲਟ ਕੀ ਬਾਦੀ ਗਏ ਵੇ ਇਹਨਾਂ ਦੇ ਘਰ ਦੇ ਲਵੀ। ਨਾ ਨਾ ਨਾ, ਅਹ ਸ਼- ਆਪਣਾ ਲੜਿਆ ਗਿਆ ਸੀ ਪੰਜ ਕੁ ਛੇ, ਸਾਢੇ ਕੁ ਪੰਜ ਵਜੇ। ਗੱਲ ਤਾਂ ਟਾਈਮ ਬੰਨਦਾ ਸੀ, ਇੱਕ ਮੁੰਡਾ ਜਿਹਾ ਸੀ ਮੰਡੀ ਮੰਡੀ ਵਾਲਾ, ਉਹ ਟਾਈਮ ਬੰਨਦਾ ਸੀਗਾ, ਬੰਨਦਾ ਉਹਦਾ ਹਾਰੀ ਨੀ ਚੱਲ ਤੋਂ ਤਿੰਨ ਜਾਣੇ ਸਾਨੂੰ ਲਾਗਾ ਅੜ ਗਏ ਸੀਗੇ। ਬੰਟੀ ਨੂੰ ਨੀ ਪਤਾ ਸ਼ਾਇਦ, ਪਤਾ ਹੋਊ ਬੰਟੀ ਨੂੰ ਵੀ। ਤੂੰ ਆ ਕੇ ਪੁੱਛ ਲਈ ਬਈ ਆਪਦੇ ਆ ਜਿਹੜੇ ਵੀ ਜੱਦ ਤੇਰੇ ਬੰਦੇ ਹੈਗੇ ਵੀ ਭਾਈ, ਤੂੰ ਆਪ ਹੀ ਕਹਿ ਦੀ ਉਹਨਾਂ ਨੂੰ, ਕਹੇ ਰਵੀ ਦੀ ਲੜਾਈ ਆ, ਮੇਰੀ ਆਪਦੀ ਲੜਾਈ ਆ ਇਹ। ਬਾਅਦ ਜਦੋਂ ਤੈਨੂੰ ਫੋਨ ਲਾਇਆ, ਤੈਨੂੰ ਲੋੜ ਹੀ ਨੀ ਭੈਣ ਦੀ ਲੜਨ। ਹਾਂ, ਹੋਰ ਰੈਟਾ ਕਿਹੜੇ ਇਹ ਤੀਹ ਪੈਂਤੀ ਜਾਣੇ, ਅਸੀਂ ਬਾਰਾਂ ਜਾਣੇ ਸੀ। ਉਹ ਬ- ਉੱਥੇ ਆਪਣਾ ਬੁਲਟ ਕੀ ਬਾਦੀ ਗਏ ਵੇ ਇਹਨਾਂ ਦੇ ਘਰ ਦੇ ਲਵੀ। ਨਾ ਨਾ ਨਾ, ਅਹ ਸ਼- ਆਪਣਾ ਲੜਿਆ ਗਿਆ ਸੀ ਪੰਜ ਕੁ ਛੇ, ਸਾਢੇ ਕੁ ਪੰਜ ਵਜੇ। ਗੱਲ ਤਾਂ ਟਾਈਮ ਬੰਨਦਾ ਸੀ, ਇੱਕ ਮੁੰਡਾ ਜਿਹਾ ਸੀ ਮੰਡੀ ਮੰਡੀ ਵਾਲਾ, ਉਹ ਟਾਈਮ ਬੰਨਦਾ ਸੀਗਾ, ਬੰਨਦਾ ਉਹਦਾ ਹਾਰੀ ਨੀ ਚੱਲ ਤੋਂ ਤਿੰਨ ਜਾਣੇ ਸਾਨੂੰ ਲਾਗਾ ਅੜ ਗਏ ਸੀਗੇ। ਬੰਟੀ ਨੂੰ ਨੀ ਪਤਾ ਸ਼ਾਇਦ, ਪਤਾ ਹੋਊ ਬੰਟੀ ਨੂੰ ਵੀ। ਤੂੰ ਆ ਕੇ ਪੁੱਛ ਲਈ ਬਈ ਆਪਦੇ ਆ ਜਿਹੜੇ ਵੀ ਜੱਦ ਤੇਰੇ ਬੰਦੇ ਹੈਗੇ ਵੀ ਭਾਈ, ਤੂੰ ਆਪ ਹੀ ਕਹਿ ਦੀ ਉਹਨਾਂ ਨੂੰ, ਕਹੇ ਰਵੀ ਦੀ ਲੜਾਈ ਆ, ਮੇਰੀ ਆਪਦੀ ਲੜਾਈ ਆ ਇਹ। ਬਾਅਦ ਜਦੋਂ ਤੈਨੂੰ ਫੋਨ ਲਾਇਆ, ਤੈਨੂੰ ਲੋੜ ਹੀ ਨੀ ਭੈਣ ਦੀ ਲੜਨ। ਹਾਂ, ਹੋਰ ਰੈਟਾ ਕਿਹੜੇ ਇਹ ਤੀਹ ਪੈਂਤੀ ਜਾਣੇ, ਅਸੀਂ ਬਾਰਾਂ ਜਾਣੇ ਸੀ। ਉਹ ਬ- ਉੱਥੇ ਆਪਣਾ ਬੁਲਟ ਕੀ ਬਾਦੀ ਗਏ ਵੇ ਇਹਨਾਂ ਦੇ ਘਰ ਦੇ ਲਵੀ। ਨਾ ਨਾ ਨਾ, ਅਹ ਸ਼- ਆਪਣਾ ਲੜਿਆ ਗਿਆ ਸੀ ਪੰਜ ਕੁ ਛੇ, ਸਾਢੇ ਕੁ ਪੰਜ ਵਜੇ। ਗੱਲ ਤਾਂ ਟਾਈਮ ਬੰਨਦਾ ਸੀ, ਇੱਕ ਮੁੰਡਾ ਜਿਹਾ ਸੀ ਮੰਡੀ ਮੰਡੀ ਵਾਲਾ, ਉਹ ਟਾਈਮ ਬੰਨਦਾ ਸੀਗਾ, ਬੰਨਦਾ ਉਹਦਾ ਹਾਰੀ ਨੀ ਚੱਲ ਤੋਂ ਤਿੰਨ ਜਾਣੇ ਸਾਨੂੰ ਲਾਗਾ ਅੜ ਗਏ ਸੀਗੇ। ਬੰਟੀ ਨੂੰ ਨੀ ਪਤਾ ਸ਼ਾਇਦ, ਪਤਾ ਹੋਊ ਬੰਟੀ ਨੂੰ ਵੀ, ਤੂੰ ਆ ਕੇ ਪੁੱਛ ਲਈ ਬਈ ਆਪਦੇ ਆ ਜਿਹੜੇ ਵੀ ਜਦ ਤੇਰੇ ਬੰਦੇ ਹੈਗੇ ਵੀ ਭਾਈ ਤੂੰ ਆਪ ਹੀ ਕਹਿ ਦੀ ਉਹਨਾਂ ਨੂੰ, ਕਹੇ ਰਵੀ ਦੀ ਲੜਾਈ ਆ, ਮੇਰੀ ਆਪਦੀ ਲੜਾਈ ਆ ਇਹ। ਬਾਅਦ ਜਦੋਂ ਤੈਨੂੰ ਫੋਨ ਲਾਇਆ, ਤੈਨੂੰ ਲੋੜ ਹੀ ਨਹੀਂ ਭੈਣ ਦੀ ਲੜਨ। ਹਾਂ, ਹੋਰ ਸੈੱਟ ਆ?